ਨਮਸਕਾਰ, KRT News Network ਦੇਸ਼ ਕੇ ਆਵਾਜ਼ ਤੁਸੀਂ ਦੇਖ ਰਹੇ ਹੋ, ਮੈਂ ਤੁਹਾਡੇ ਨਾਲ ਮਹਿਕ ਔਰ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਦਾ ਰੁਖ ਕਰਾਂਗੇ। 328 ਪਾਵਨ ਸਰੂਪਾਂ ਨੂੰ ਲੈ ਕੇ ਐਸਆਈਟੀ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਹੈ। 15 ਥਾਵਾਂ ਤੇ ਛਾਪੇਮਾਰੀ ਲਗਾਤਾਰ ਜਾਰੀ ਹੈ। 328 ਪਾਵਨ ਸਰੂਪਾਂ ਆਖਿਰ ਕਿੱਥੇ ਨੇ, ਇਹ ਵੱਡਾ ਸਵਾਲ ਹੈ। ਪਰ ਦੱਸ ਦਈਏ ਕਿ ਅੰਮ੍ਰਿਤਸਰ, ਗੁਰਦਾਸਪੁਰ, ਰੋਪੜ, ਚੰਡੀਗੜ੍ਹ, ਨਾਲ ਹੀ ਤਰਨਤਾਰਨ ਦੇ ਵਿੱਚ ਛਾਪੇਮਾਰੀ ਲਗਾਤਾਰ ਕੀਤੀ ਜਾ ਰਹੀ ਹੈ। ਸਤਿੰਦਰ ਸਿੰਘ ਕੋਹਲੀ ਦੇ ਟਿਕਾਣਿਆਂ ਤੇ ਛਾਪੇਮਾਰੀ ਲਗਾਤਾਰ ਕੀਤੀ ਜਾ ਰਹੀ ਹੈ। ਐਸਆਈਟੀ ਮੁਖੀ ਗੁਰਪ੍ਰੀਤ ਸਿੰਘ ਭੁੱਲਰ ਦੇ ਵੱਲੋਂ ਇਹ ਦਰਅਸਲ ਜਾਣਕਾਰੀ ਸਾਂਝੀ ਕੀਤੀ ਗਈ ਹੈ। 328 ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਦੱਸ ਦਈਏ ਕਿ ਐਫਆਈਆਰ ਹੋਈ ਔਰ ਇਸ ਤੋਂ ਬਾਅਦ ਐਸਆਈਟੀ ਜਿਹੜੀ ਟੀਮ ਹੈ ਉਸ ਦਾ ਗਠਨ ਕੀਤਾ ਗਿਆ। ਉਸ ਦੇ ਮੁਖੀ ਗੁਰਪ੍ਰੀਤ ਸਿੰਘ ਭੁੱਲਰ ਨੂੰ ਬਣਾਇਆ ਗਿਆ। ਹਾਲੇ ਤੱਕ ਇਸ ਮਾਮਲੇ ਦੇ ਵਿੱਚ ਦੱਸ ਦਈਏ ਕਿ ਇੱਕ ਅਰੈਸਟ ਹੋਈ ਹੈ, 16 ਲੋਕ ਇਸ ਦੇ ਵਿੱਚ ਨਾਮਜ਼ਦ ਨੇ। ਸਤਿੰਦਰ ਸਿੰਘ ਕੋਹਲੀ ਜੋ ਸੀਏ ਸੀ, ਚਾਰਟਰਡ ਅਕਾਊਂਟੈਂਟ ਐਸਜੀਪੀਸੀ ਦੇ, ਔਰ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ ਔਰ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ। ਇਸ ਮਾਮਲੇ ਦੇ ਵਿੱਚ 16 ਲੋਕ ਨਾਮਜ਼ਦ ਨੇ। ਸਤਿੰਦਰ ਸਿੰਘ ਕੋਹਲੀ ਨੂੰ ਫਿਲਹਾਲ ਅਰੈਸਟ ਕੀਤਾ ਗਿਆ ਔਰ ਵੱਖ-ਵੱਖ ਥਾਵਾਂ ਤੇ, 15 ਥਾਵਾਂ ਤੇ ਛਾਪੇਮਾਰੀ ਲਗਾਤਾਰ ਜਾਰੀ ਹੈ।
FIR number 168 ਜਿਹੜੀ ਹੈ, 7/12/2025 ਨੂੰ ਦਰਜ ਕੀਤੀ ਗਈ ਸੀ ਸੀ ਡਿਵੀਜ਼ਨ 'ਚ।
मैं आपको स्क्रीनशॉट भेज रहा हूँ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ 328 ਪਾਵਨ ਸਰੂਪ ਜਿਹੜੇ ਮਿਸਿੰਗ ਸੀ, ਉਹਦੇ ਸੰਬੰਧ ਦੇ ਵਿੱਚ ਇਹਦੇ 'ਚ ਇੱਕ ਐਸਆਈਟੀ ਬਣਾਈ ਗਈ ਹੈ ਔਰ ਐਸਆਈਟੀ ਵੱਲੋਂ ਜਿਹੜਾ ਇਹਦੇ 'ਚ ਤਫਤੀਸ਼ ਕੀਤੀ ਜਾ ਰਹੀ ਹੈ, ਬਿਲਕੁਲ ਐਜ਼ ਪਰ ਫੈਕਟਸ ਐਂਡ ਜੋ ਐਵੀਡੈਂਸ ਸਾਨੂੰ ਆ ਰਹੀ ਹੈ, ਉਹਦੇ ਤਹਿਤ ਅੱਜ ਵੱਖ-ਵੱਖ ਜਗ੍ਹਾ ਦੇ ਉੱਤੇ ਜੋ ਸਰਚ ਵਾਰੰਟਸ ਅਕਿਊਜ਼ਡ ਦੇ ਲਏ ਗਏ ਸੀ ਅਗੇਂਸਟ ਮਾਨਯੋਗ ਅਦਾਲਤ ਵੱਲੋਂ, ਉਹਨਾਂ ਦੇ ਉੱਤੇ ਟੋਟਲ ਜਿਹੜੇ 15 ਜਗ੍ਹਾ ਅੱਜ ਸਰਚ ਕੀਤੀ ਜਾ ਰਹੀ ਹੈ। ਉਹਦੇ ਵਿੱਚ ਦੋ ਜਗ੍ਹਾ ਹੈਗੀਆਂ ਚੰਡੀਗੜ੍ਹ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਅੱਠ ਜਗ੍ਹਾ, ਗੁਰਦਾਸਪੁਰ, ਰੋਪੜ, ਤਰਨਤਾਰਨ ਤੇ ਅੰਮ੍ਰਿਤਸਰ ਰੂਰਲ ਦੇ ਏਰੀਏ 'ਚ ਵੀ ਜਿਹੜੀ ਸਰਚ ਕੀਤੀ ਜਾ ਰਹੀ ਹੈ। ਔਰ ਇਹਦੇ 'ਚ ਮੇਨ ਸਾਡੇ ਗਜ਼ਟਡ ਅਫਸਰ ਔਰ ਸੀਨੀਅਰ ਅਫਸਰ ਉਹਨੂੰ ਸੁਪਰਵਾਈਜ਼ ਕਰ ਰਹੇ ਹੈ। ਔਰ ਇਹਦੇ 'ਚ ਜਿਹੜੀ ਮੇਨ ਗੱਲ ਹੈਗੀ ਹੈ ਕਿ ਜੋ ਵੀ ਐਵੀਡੈਂਸ ਆਪਾਂ ਨੂੰ ਮਿਲ ਸਕਦੀ ਹੈ, ਉਹ ਸਾਰੀ ਜਿਹੜੀ ਹੈ ਔਨ ਰਿਕਾਰਡ ਲੈ ਕੇ ਆਵਾਂਗੇ। ਔਰ ਇਹਦੇ 'ਚ ਤਫਤੀਸ਼ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਇੱਕ ਜਿਹੜੀ ਗ੍ਰਿਫਤਾਰੀ ਹੋ ਚੁੱਕੀ ਹੈ, ਉਹਦੇ 'ਚ ਵੀ ਅਸੀਂ ਜਿਹੜਾ ਮੇਨ ਅਕਿਊਜ਼ਡ ਹੈ ਐਸਐਸ ਕੋਹਲੀ, ਉਹਦੇ ਵੀ ਸਰਚ ਕੀਤੀ ਜਾ ਰਹੀ ਹੈ ਅੱਜ ਚੰਡੀਗੜ੍ਹ ਪ੍ਰੈਮਿਸਿਸ ਦੇ ਵਿੱਚ ਇਸ ਟਾਈਮ, ਤੇ ਬਾਕੀ ਜਗ੍ਹਾ ਤੇ ਵੀ ਸਾਰੇ ਵੱਖ-ਵੱਖ ਜਿਹੜੇ ਅਕਿਊਜ਼ਡ ਹੈ, ਉਹਨਾਂ ਦੇ ਘਰਾਂ ਦੇ ਵਿੱਚ ਜਾਂ ਜਿੱਥੇ ਵੀ ਉਹਨਾਂ ਦੇ ਰਿਹਾਇਸ਼ੀ ਏਰੀਏ ਨੇ ਉੱਥੇ ਤੇ ਜਾਂ ਆਫਿਸਿਸ ਨੇ, ਉੱਥੇ ਪੂਰੀ ਤਰ੍ਹਾਂ ਸਰਚ ਕੀਤੀ ਜਾ ਰਹੀ ਹੈ। ਔਰ ਇਸ ਤੋਂ ਬਾਅਦ ਜਿਹੜੀ ਹੈ ਸਾਰੀ ਚੀਜ਼ ਔਨ ਰਿਕਾਰਡ ਲੈ ਕੇ ਆਵਾਂਗੇ। ਔਰ ਮੈਂ ਤੁਹਾਡੇ ਮਾਧਿਅਮ ਨਾਲ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਇਹ ਇਨਵੈਸਟੀਗੇਸ਼ਨ ਟੀਮ ਹੈ, ਇਹ ਬਿਲਕੁਲ ਬੜੀ ਮੈਟੀਕੂਲਸ ਔਰ ਡੀਪ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਔਰ ਜੋ ਵੀ ਐਵੀਡੈਂਸ ਆ ਰਹੀ ਹੈ, ਉਹਨੂੰ ਰਿਕਾਰਡ ਤੇ ਲਿਆ ਰਹੇ ਹਾਂ ਔਰ ਬਿਲਕੁਲ ਮੈਰਿਟ ਬੇਸਡ ਇਹ ਇਨਵੈਸਟੀਗੇਸ਼ਨ ਕੀਤੀ ਜਾਊਗੀ ਔਰ ਕਿਸੇ ਨੂੰ ਵੀ ਇਸ ਦੇ ਵਿੱਚ ਸਪੇਅਰ ਨਹੀਂ ਕੀਤਾ।